ਨਵਾਂ ਸਾਲ, ਨਵੀਂ ਸ਼ੁਰੂਆਤ ਦੀ ਤੁਹਾਨੂੰ ਲੱਖ ਲੱਖ ਵਧਾਈ ਹੋਵੇ। ਤੇ ਅੱਜ ਆਪਾਂ ਤੁਹਾਡਾ ਕਰਾਵਾਂਗੇ ਜੀ ਨਵੇਂ ਸਾਲ ਤੇ ਮੂੰਹ ਮਿੱਠਾ, ਉਹ ਵੀ ਗਜਰੇਲੇ ਦੇ ਨਾਲ, ਤੇ ਜਿਹੜਾ ਇੰਨਾ ਜ਼ਿਆਦਾ ਟੇਸਟੀ ਬਣਦਾ, ਜਦੋਂ ਤੁਸੀਂ ਇੱਕ ਵਾਰੀ ਖਾ ਲਿਆ ਤਾਂ ਫਿਰ ਬਾਰ-ਬਾਰ ਬਣਾਓਗੇ। ਤੇ ਉਹ ਵੀ 15 ਤੋਂ 20 ਮਿੰਟਾਂ ਦੇ ਵਿੱਚ ਇਹ ਬਣ ਕੇ ਹੋ ਜਾਂਦਾ ਤਿਆਰ। ਤਾਂ ਇਹਨੂੰ ਕਿਵੇਂ ਬਣਾਉਣਾ, ਫੁੱਲ ਵੀਡੀਓ ਜ਼ਰੂਰ ਦੇਖਿਓ। ਮਜ਼ੇਦਾਰ ਜਿਹਾ ਗਜਰੇਲਾ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਈਏ 1 ਕਿਲੋ ਗਾਜਰ, ਉਹਨੂੰ ਜੀ ਛਿੱਲ ਲਿਓ ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਧੋ ਲਿਓ। ਫਿਰ ਆਪਾਂ ਉਹਨੂੰ ਇਸੇ ਤਰੀਕੇ ਨਾਲ ਕੱਟਾਂਗੇ ਜਿਵੇਂ ਸਬਜ਼ੀ ਕੱਟਦੇ ਹੁੰਨੇ ਆ। ਆਪਾਂ ਇਹਨੂੰ ਕੱਦੂਕਸ ਨਹੀਂ ਕਰਨਾ, ਇਹਨੂੰ ਚੌਪ ਨਹੀਂ ਕਰਨਾ, ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਤੇ ਗਜਰੇਲਾ ਵੀ ਐਸਾ ਬਣੂਗਾ ਕਿ ਮਜ਼ਾ ਆ ਜਾਊਗਾ। ਸਾਰੀਆਂ ਗਾਜਰਾਂ ਨੂੰ ਆਪਾਂ ਕੱਟ ਲਿਆ ਜੀ ਤੇ ਹੁਣ ਆਪਾਂ ਲਵਾਂਗੇ ਇਹਦੇ ਲਈ ਕੁੱਕਰ, ਕਿਉਂਕਿ ਜਦੋਂ ਹੀ ਝਟਪਟ ਕੁਛ ਤਿਆਰ ਕਰਨਾ ਹੁੰਦਾ ਤਾਂ ਫਿਰ ਕੁੱਕਰ ਵਰਤਦੇ ਆਂ। ਕੁੱਕਰ ਨੂੰ ਕਰਾਂਗੇ ਆਪਾਂ ਗਰਮ ਤੇ ਉਸ ਤੋਂ ਬਾਅਦ ਇੱਕ ਚਮਚੇ ਦੇ ਵਿੱਚ ਪਾਵਾਂਗੇ ਦੇਸੀ ਘਿਓ ਦਾ। ਮੇਰੇ ਕੋਲੇ ਚਮਚ ਵੱਡਾ ਹੈ, ਇਸ ਲਈ ਆਪਾਂ ਅੱਧਾ ਹੀ ਪਾਇਆ ਹੈਗਾ। ਜਦੋਂ ਹੀ ਘਿਓ ਮੈਲਟ ਹੋ ਗਿਆ ਤਾਂ ਵਿੱਚ ਤੁਸੀਂ ਇਹਦੇ ਗਾਜਰਾਂ ਪਾ ਦੇਣੀਆਂ ਹੈਗੀਆਂ ਜਿਹੜੀਆਂ ਤੁਸੀਂ ਕੱਟ ਕੇ ਰੱਖੀਆਂ ਹੋਈਆਂ ਨੇ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਤੇ ਗਜਰੇਲਾ ਵੀ ਹੋਟਲ ਰੈਸਟੋਰੈਂਟ ਵਰਗਾ ਬਣੂਗਾ, ਜਿਹੜਾ ਆਪਾਂ ਵਿਆਹਾਂ ਸ਼ਾਦੀਆਂ 'ਚ ਬਣਵਾਉਣੇ ਆ ਉਹ ਜਿਹਾ ਬਣੂਗਾ, ਇੰਨਾ ਜ਼ਿਆਦਾ ਟੇਸਟੀ। ਬਾਕੀ ਜਿਹੜੇ ਆ ਗਾਜਰਾਂ ਦਾ ਅਸੀਂ ਕੱਦੂਕਸ ਕਰਨ ਬੈਠਦੇ ਆ ਤਾਂ ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਜਾਂਦਾ। ਜੇ ਗਾਜਰਾਂ ਜ਼ਿਆਦਾ ਹੋਣ ਤਾਂ ਘੰਟਾ ਵੀ ਲੱਗ ਜਾਂਦਾ, ਉਹ ਸਾਰਾ ਸਮਾਂ ਬਚਦਾ ਹੈਗਾ। ਬਹੁਤੇ ਕਹਿ ਦਿੰਦੇ ਆ ਉਸੇ ਤਰੀਕੇ ਨਾਲ ਹੀ ਟੇਸਟੀ ਬਣਦਾ। ਬਿਲਕੁਲ ਹਰੇਕ ਤਰੀਕੇ ਦਾ ਆਪਣਾ ਆਪਣਾ ਸਵਾਦ ਹੈ, ਪਰ ਇਹਦਾ ਸਵਾਦ ਵੀ ਕਿਸੇ ਤੋਂ ਘੱਟ ਨਹੀਂਗਾ। ਸਾਰੀਆਂ ਗਾਜਰਾਂ ਆਪਾਂ ਵਿੱਚ ਪਾਤੀਆਂ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਇੱਕ ਚਮਚ ਘਿਓ ਦੇ ਵਿੱਚ ਹੀ ਸਾਰੀਆਂ ਗਾਜਰਾਂ ਜਿਹੜੀਆਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਹੀ ਇੱਥੇ ਚੀਨੀ ਪਾਵਾਂਗੇ। ਆਪਾਂ 2 ਵੱਡੇ ਸਪੂਨ ਭਰ ਕੇ ਚੀਨੀ ਦੇ ਪਾਏ ਹੈ, ਤੁਸੀਂ ਚਾਹੋ ਤਾਂ ਇੱਥੇ ਮਿਸ਼ਰੀ ਵਗੈਰਾ ਪਾ ਸਕਦੇ ਹੋ। ਇੱਕ ਵਾਰੀ ਆਪਾਂ ਇੰਨੀ ਖੰਡ ਪਾਈ ਹੈ ਕਿਉਂਕਿ ਬਾਅਦ ਵਿੱਚ ਜੇ ਜ਼ਿਆਦਾ ਮਿੱਠੇ ਦੀ ਜ਼ਰੂਰਤ ਪਈ, ਘੱਟ ਵੱਧ ਹੋਇਆ ਤਾਂ ਆਪਾਂ ਬਾਅਦ ਵਿੱਚ ਪਾ ਸਕਦੇ ਹਾਂ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਗੈਸ ਦੀ ਫਲੇਮ ਹੈ ਜਿਹੜੀ ਆਪਾਂ ਇੱਥੇ ਸਲੋ ਰੱਖੀ ਹੋਈ ਹੈਗੀ ਤੇ ਫਿਰ ਕੁੱਕਰ ਨੂੰ ਢੱਕ ਦਾਂਗੇ। 2 ਮਿੰਟਾਂ ਲਈ ਇਹਨੂੰ ਇਸੇ ਤਰ੍ਹਾਂ ਹੀ ਰੱਖਾਂਗੇ। ਉਸ ਤੋਂ ਬਾਅਦ ਤੁਸੀਂ ਦੇਖਣਾ ਜੀ ਜਿਹੜੀਆਂ ਗਾਜਰਾਂ ਵਿੱਚ ਖੰਡ ਦਾ ਪਾਣੀ ਸੀ, ਕੁਛ ਪਾਣੀ ਗਾਜਰਾਂ ਨੇ ਛੱਡ ਦਿੱਤਾ ਤੇ ਕੁਛ ਖੰਡ ਦਾ ਹੋ ਗਿਆ। ਤੇ ਇਹ ਦੇਖੋ ਇੰਨੇ ਕੁ ਪਾਣੀ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਤਿਆਰ ਕਰ ਲਾਂਗੇ। ਹੋਰ ਪਾਣੀ ਵਗੈਰਾ ਤੁਸੀਂ ਇਹਦੇ ਵਿੱਚ ਕੁਛ ਨਹੀਂ ਪਾਉਣਾ, ਨਾ ਆਪਾਂ ਨੂੰ ਦੁੱਧ ਪਾਉਣ ਦੀ ਲੋੜ ਹੈ। ਕਈ ਵਾਰੀ ਘਰ ਦੇ ਵਿੱਚ ਕੋਈ ਚੀਜ਼ ਮੌਜੂਦ ਨਹੀਂ ਹੁੰਦੀ, ਤੇ ਕਈਆਂ ਵਿੱਚ ਮੈਨੂੰ ਬੜੇ ਮੈਸੇਜ ਆਉਂਦੇ ਆ, ਕਪੈਸਿਟੀ ਮੁਤਾਬਕ ਵੀ ਲਿਖ ਦਿੰਦੇ ਆ ਕਿ ਭੈਣ ਜੀ, ਇਹ ਚੀਜ਼ ਮਹਿੰਗੀ ਹੈ, ਅਸੀਂ ਬਣਾ ਨਹੀਂ ਸਕਦੇ। ਉਹਨਾਂ ਲਈ ਇਹ ਬੜਾ ਹੀ ਵਧੀਆ ਤਰੀਕਾ ਹੈ ਮਜ਼ੇਦਾਰ ਗਜਰੇਲਾ ਖਾਣ ਦਾ। ਉੱਥੇ ਆਪਾਂ ਕੁੱਕਰ ਨੂੰ ਕਰ ਦਾਂਗੇ ਜੀ ਬੰਦ। ਉਸ ਤੋਂ ਬਾਅਦ ਇਹਦੀਆਂ ਆਪਾਂ ਦੋ ਵਿਸਲਾਂ ਲਗਾਵਾਂਗੇ ਸਿਰਫ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਕੁੱਕਰ ਖੋਲੋਗੇ, ਕੁੱਕਰ ਉਦੋਂ ਖੋਲਿਓ ਜਦੋਂ ਇਹ ਵਿਸਲ ਆਪਣਾ ਕੰਮ ਛੱਡ ਗਈ। ਤਾਂ ਦੇਖੋ ਜੀ, ਸਾਰੀਆਂ ਗਾਜਰਾਂ ਬਿਲਕੁਲ ਤਿਆਰ ਹੋ ਗਈਆਂ ਤੇ ਥੋੜਾ ਜਿਹਾ ਇਹਦੇ ਵਿੱਚ ਹੈਗਾ ਜੀ ਪਾਣੀ। ਹੁਣ ਤੁਸੀਂ ਲੈ ਲੈਣਾ ਮੈਸ਼ਰ, ਕੋਈ ਮਰਜ਼ੀ ਯੂਜ਼ ਕਰਿਓ ਜਿਹੜਾ ਤੁਸੀਂ ਘਰੇ ਵਰਤਦੇ ਹੋ। ਤੇ ਗੈਸ ਨੂੰ ਆਪਾਂ ਕਰ ਦਾਂਗੇ ਜੀ ਇੱਥੇ ਔਨ, ਫੁੱਲ ਫਲੇਮ ਤੇ ਆਪਾਂ ਇਹਨੂੰ ਹੁਣ ਪਕਾਵਾਂਗੇ। ਤੇ ਉਸ ਤੋਂ ਬਾਅਦ ਜੀ ਮੈਸ਼ਰ ਨਾਲ ਇਹਨੂੰ ਹੌਲੀ ਹੌਲੀ ਤੁਸੀਂ ਮੈਸ਼ ਕਰੀ ਜਾਣਾਗਾ। ਤੇ ਇੱਕੇ ਦਮ ਦੇਖੋ ਅੰਦਰ ਗਰਮ ਹੈਗਾ ਕਿਉਂਕਿ ਗੈਸ ਆਪਾਂ ਚਲਾਇਆ ਹੋਇਆ। ਤੁਸੀਂ ਇਹਨੂੰ ਕੱਪੜਾ ਵਗੈਰਾ ਵੀ ਇੱਥੇ ਯੂਜ਼ ਕਰ ਸਕਦੇ ਹੋ। ਤੇ ਬਾਕੀ ਜਿਹੜਾ ਆਪਣਾ ਕੁੱਕਰ ਹੈ ਉਹ ਥੋੜਾ ਜਿਹਾ ਜ਼ਿਆਦਾ ਡੂੰਘਾ ਹੈ, ਇਸ ਲਈ ਮੈਂ ਐਸੇ ਤਰ੍ਹਾਂ ਹੀ ਮੈਸ਼ ਕਰ ਰਹੀ ਹੈਗੀ। ਜ਼ਿਆਦਾ ਮੈਸ਼ ਵੀ ਨਾ ਕਰਿਓ, ਥੋੜਾ ਜਿਹਾ ਦਰਦਰੀਆਂ ਜਿਹੀਆਂ ਰੱਖ ਲਿਓ ਤਾਂ ਕਿ ਗਜਰੇਲੇ ਦਾ ਟੇਸਟ ਵਧੀਆ ਆਵੇ। ਜ਼ਿਆਦਾ ਮਿਕਸ ਹੋ ਗਈਆਂ ਤਾਂ ਫਿਰ ਵਧੀਆ ਨਹੀਂ ਬਣਨਾਗਾ। ਉਸ ਤੋਂ ਬਾਅਦ ਜੀ ਦੇਖੋ, ਪਾਣੀ ਇਹਦਾ ਫੁੱਲ ਫਲੇਮ ਤੇ ਬਿਲਕੁਲ 2-3 ਮਿੰਟਾਂ ਵਿੱਚ ਹੀ ਖਤਮ ਹੋ ਗਿਆ। ਉਸ ਤੋਂ ਬਾਅਦ ਜੀ ਤੁਸੀਂ ਐਸੇ ਤਰ੍ਹਾਂ ਦਾ ਹੀ ਕੋਈ ਖੁਰਚਣਾ ਵਗੈਰਾ ਜਾਂ ਛੋਟਾ ਜਿਹਾ ਲੈ ਲੈਣਾ ਤੇ ਇਹਦੇ ਨਾਲ ਮਿਕਸ ਕਰਕੇ ਇਹਨੂੰ ਵਿਚਾਲੋਂ ਖਾਲੀ ਕਰ ਲੈਣਾ। ਜਿਹੜਾ ਗਜਰੇਲਾ ਉਹ ਸਾਈਡਾਂ ਤੇ ਕਰ ਦੇਣਾਗਾ। ਗੈਸ ਦੀ ਫਲੇਮ ਥੋੜੀ ਜਿਹੀ ਘੱਟ ਕਰ ਦਿਓ ਕਿਉਂਕਿ ਪਾਣੀ ਵਗੈਰਾ ਬਿਲਕੁਲ ਸੋਕ ਗਿਆ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਇਓ ਇੱਕ ਚਮਚ ਘਿਓ ਦਾ ਤੇ ਇਹਦੇ ਵਿੱਚ ਪਾਇਓ ਜੀ ਡਰਾਈ ਫਰੂਟ ਜਿਹੜੇ ਤੁਸੀਂ ਪਾਉਣਾ ਚਾਹੁੰਦੇ ਹੋ। ਆਪਾਂ ਪਾਏ ਜੀ ਕਾਜੂ ਤੇ ਬਦਾਮ। ਇਹਨੂੰ ਇਹਦੇ ਵਿੱਚ ਹੀ ਆਪਾਂ 1 ਮਿੰਟ ਲਈ ਰੋਸਟ ਕਰ ਲਾਂਗੇ। ਜ਼ਿਆਦਾ ਭਾਂਡੇ ਵਗੈਰਾ ਖਰਾਬ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ। ਘਿਓ ਆਪਣਾ ਫੁੱਲ ਗਰਮ ਹੋ ਗਿਆ ਕਿਉਂਕਿ ਕੁੱਕਰ ਗਰਮ ਸੀ ਤੇ ਇਹ ਝਟਪਟ ਹੀ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਇਹਨੂੰ ਇਸੇ ਤਰੀਕੇ ਨਾਲ ਹੀ ਤੁਸੀਂ ਵਿੱਚ ਮਿਕਸ ਕਰ ਦਿਓ। ਜਦੋਂ ਹੀ ਇਹਨੂੰ ਮਿਕਸ ਕਰੋਗੇ, ਦੇਖੋ ਇਹਦਾ ਕਿੰਨਾ ਸੋਹਣਾ ਕਲਰ ਆਇਆ। ਨਾ ਆਪਾਂ ਕੋਈ ਹਜੇ ਇਹਦੇ ਵਿੱਚ ਕਲਰ ਪਾਇਆ, ਨਾ ਕੋਈ ਹੋਰ ਚੀਜ਼ ਯੂਜ਼ ਕੀਤੀ ਹੈ, ਦੁੱਧ ਵਗੈਰਾ। ਦੇਖੋ ਬੜਾ ਹੀ ਵਧੀਆ ਗਜਰੇਲਾ ਬਣ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਜ਼ਰੂਰੀ ਚੀਜ਼ ਪਾਉਣੀ ਹੈ, ਉਹ ਆਪਾਂ ਪਾਵਾਂਗੇ ਜੀ ਮਿਲਕ ਪਾਊਡਰ, ਜਿਹੜਾ ਇਹਦੇ ਵਿੱਚ ਖੋਏ ਦਾ ਸਵਾਦ ਦਊਗਾ। ਆਪਾਂ ਇੱਕ ਕੌਲੀ ਲਈ ਸੀ ਪਰ ਆਪਾਂ ਅੱਧਾ ਹੀ ਪਾਇਆ ਹੈਗਾ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਕਰ ਲਾਂਗੇ ਹੌਲੀ ਹੌਲੀ ਮਿਕਸ। ਮਿਲਕ ਪਾਊਡਰ ਦੇ ਬਿਲਕੁਲ ਛੋਟੇ ਛੋਟੇ ਪੈਕਟ ਵੀ ਆਉਂਦੇ ਆ ਜਿਹੜੇ 25 ਤੋਂ 30 ਰੁਪਏ ਵਿੱਚ ਮਿਲਦੇ ਆ। ਉਹ ਤੁਸੀਂ ਕਿਤੋਂ ਵੀ ਲਿਆ ਕੇ ਇਹਦੇ ਵਿੱਚ ਇੱਕ ਪਾ ਸਕਦੇ ਹੋ, ਜਿਹੜੀ ਕੰਪਨੀ ਦਾ ਮਰਜ਼ੀ ਤੁਸੀਂ ਲੈ ਲਿਓ। ਉਸ ਤੋਂ ਬਾਅਦ ਜੀ ਇਹਨੂੰ ਮਿਕਸ ਕਰਕੇ ਆਪਾਂ ਚੈੱਕ ਕੀਤਾ ਸੀ, ਚੀਨੀ ਥੋੜੀ ਜਿਹੀ ਘੱਟ ਸੀ ਤੇ ਆਪਾਂ ਇੱਥੇ ਹੋਰ ਮਿਕਸ ਕਰਤੀ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਫਿਰ ਹਿਲਾਇਆ। ਬਾਕੀ ਜਿਹੜਾ ਗਜਰੇਲਾ ਹੈ ਉਹ ਆਪਣਾ ਬਣ ਕੇ ਜੀ ਤਿਆਰ ਹੋ ਗਿਆ। ਬਹੁਤ ਹੀ ਘੱਟ ਸਮਾਂ ਲੱਗਿਆ ਦੇਖੋ ਇਹਨੂੰ ਬਣਨ ਵਿੱਚ, ਬੜਾ ਸੋਹਣੇ ਕਲਰ ਨਾਲ ਤੇ ਬੜਾ ਹੀ ਟੇਸਟੀ ਜਿਹਾ ਤਿਆਰ ਹੋਇਆਗਾ।
ਬਿਲਕੁਲ ਸਿੰਪਲ ਜਿਹਾ ਤਰੀਕਾ ਹੈ। ਜਦੋਂ ਹੀ ਕੋਈ ਮਹਿਮਾਨ ਆਉਂਦੇ ਹੈ, ਅਸੀਂ ਪ੍ਰਸ਼ਾਦ ਬਣਾਉਣੇ ਆ ਜਾਂ ਖੀਰ ਵਗੈਰਾ ਵੀ ਬਣਾਉਣ ਲੱਗ ਜਾਈਏ, ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜਾਂਦਾ ਹੈਗਾ ਤੇ ਬੜੀ ਵਧੀਆ ਡਿਸ਼ ਹੈ। ਤੁਸੀਂ 15 ਤੋਂ 20 ਮਿੰਟਾਂ ਵਿੱਚ ਇਹਨੂੰ ਬਣਾ ਕੇ ਅਗਲੇ ਨੂੰ ਸਰਵ ਕਰ ਸਕਦੇ ਹੋ। ਬਾਕੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਉੱਪਰ ਇਹਦੇ ਪਿਸਤਾ ਪਾ ਦਿਓ, ਥੋੜ੍ਹੇ ਜਿਹੇ ਕਾਜੂ ਪਾ ਕੇ ਸਜਾ ਦਿਓ ਤੇ ਦੇਖਣ ਵਾਲਾ ਵੀ ਤੁਹਾਡੀ ਬੜੀ ਤਾਰੀਫ ਕਰੂਗਾ। ਤੇ ਬਾਕੀ ਜਿਹੜਾ ਇਹਦਾ ਟੇਸਟ ਹੈ, ਉਹ ਜਦੋਂ ਤੁਸੀਂ ਆਪ ਬਣਾ ਕੇ ਖਾਓਗੇ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ। ਵੀਡੀਓ ਵਧੀਆ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜਲਦੀ ਜਲਦੀ। ਬਾਕੀ ਨਵਾਂ ਸਾਲ ਹੈ, ਬਣਾਓ ਤੇ ਖਾਓ, ਝਟਪਟ ਦਾ ਕੰਮ ਹੈ। ਤੇ ਇਹੋ ਜਿਹੀਆਂ ਵਧੀਆ ਵਧੀਆ ਰੈਸਿਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੇਸਬੁੱਕ ਤੇ ਫੋਲੋ ਕਰ ਲਓ ਤੇ YouTube ਤੇ ਲਿੰਕ ਤੇ ਜਾ ਕੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।